ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਨੂੰ ਜੋ ਸਿੱਧੀ ਚੁਣੌਤੀ ਦੇਣ ਜਾ ਰਹੇ ਨੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ। ਤਾਂ ਅੱਜ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਅਕਸਰ ਇਹੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਵੀ ਪੰਜਾਬ ਦੀ ਧਰਤੀ ਨੂੰ ਜਾਂ ਪੰਜਾਬ ਨੂੰ ਖਰਾਬ ਕਰਦਾ ਨਜ਼ਰ ਆਇਆ ਜਾਂ ਕੋਈ ਵੀ ਇਹਦਾ ਇਹਦੇ ਉੱਤੇ ਨਸ਼ਾ ਵੇਚਦਾ ਨਜ਼ਰ ਆਇਆ ਤਾਂ ਅਸੀਂ ਉਹਨਾਂ ਉੱਤੇ ਵੱਡੀ ਕਾਰਵਾਈ ਕਰਾਂਗੇ। ਜੇਕਰ ਕਿਸੇ ਵੀ ਪਾਰਟੀ, ਸਿਆਸੀ ਪਾਰਟੀ ਦਾ ਮੈਂਬਰ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਬੀਜੇਪੀ ਹੋਵੇ, ਤਾਂ ਉਹਦੇ ਉੱਤੇ ਵੀ ਵੱਡੀ ਕਾਰਵਾਈ ਕੀਤੀ ਜਾਵੇਗੀ। ਤਾਂ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਉੱਤੇ ਇਹ ਵੀ ਦੋਸ਼ ਲੱਗਦੇ ਨਜ਼ਰ ਆ ਰਹੇ ਨੇ ਕਿ ਉਹ ਅਕਸਰ ਹੀ ਝੂਠੇ ਜੋ ਇਲਜ਼ਾਮਾਂ ਦੇ ਵਿੱਚ ਉਹਨਾਂ ਵੱਲੋਂ ਫਸਾਇਆ ਫਸਾਇਆ ਜਾ ਰਿਹਾ Bikram Singh Majithia ਨੂੰ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇਹਨਾਂ ਝੂਠੇ ਜੋ ਸਿਆਸੀ ਪਾਰਟੀਆਂ ਵੱਲੋਂ ਮੇਰੇ ਉੱਤੇ ਸ਼ਿਕੰਜ ਕੱਸੇ ਗਏ ਨੇ, ਮੈਂ ਉਹਨਾਂ ਉੱਤੇ ਜੋ ਹੈ ਇਹ ਮੇਰੇ ਉੱਤੇ ਵੱਡੇ ਵਿਵਾਦ ਬਣੇ ਹੋਏ ਨੇ, ਤਾਂ ਇਹ ਝੂਠੇ ਇਲਜ਼ਾਮ ਲਗਾਏ ਗਏ ਨੇ ਪੰਜਾਬ ਸਰਕਾਰ ਵੱਲੋਂ। ਲੇਕਿਨ ਉਹਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਬੋਲਦੇ ਨਜ਼ਰ ਆ ਰਹੇ ਨੇ ਕਿ ਇਹ ਝੂਠੇ ਇਲਜ਼ਾਮ ਨਹੀਂ ਹੈਗੇ, ਅਸੀਂ ਜੋ ਵੀ ਕਰਾਂਗੇ ਜੋ ਸਬੂਤਾਂ ਦੇ ਆਧਾਰ ਤੇ ਗੱਲ ਕਰਾਂਗੇ। ਇਸ ਦੇ ਵਿੱਚ ਕਾਫੀ ਵੱਡਾ ਜੋ ਝਟਕਾ ਲੱਗਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਤਾਂ ਜੇਕਰ ਗੱਲ ਕਰੀਏ ਤਾਂ Bikram Singh Majithia ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਚਾਲੇ ਫਸ ਗਏ ਨੇ। ਕੋਈ ਸਮਝ ਨਹੀਂ ਆ ਰਹੀ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ। ਉਹਦੇ ਉੱਤੇ ਹੀ ਅੱਜ ਇੱਕ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਜੋ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਨਜ਼ਰ ਆ ਰਹੀ ਹੈ ਕਿ Bikram Singh Majithia ਆਪਣੀ ਗ੍ਰਿਫਤਾਰੀ ਖਿਲਾਫ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ। ਉਹਨਾਂ ਦੋਸ਼ ਲਾਇਆ ਕਿ ਸੂਬੇ ਦੇ ਸਰਕਾਰ ਤੇ ਬਦਲਾਖੋਰੀ ਤੇ ਸਿਆਸੀ ਵਿਰੋਧ ਤਹਿਤ ਉਹਨਾਂ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਤੇ ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਹਿਰਾਸਤ ਵਿੱਚ ਲਿਆ ਹੈ। ਤੇ ਇਹਨਾਂ ਤੋਂ ਪਹਿਲਾਂ ਵਿਜੀਲੈਂਸ ਬਿਊਰੋ ਦੀ ਟੀਮ ਨੇ ਅਕਾਲੀ ਆਗੂ Bikram Singh Majithia ਨੂੰ ਉਹਨਾਂ ਦੀ ਅੰਮ੍ਰਿਤਸਰ ਸਥਿਤ ਗ੍ਰੀਨ ਐਵਨਿਊ ਵਿੱਚ ਵਿਚਲੇ ਹਿਰਾਸਤ ਤੋਂ ਕੀਤਾ ਸੀ ਤੇ ਪੁਲਿਸ ਟੀਮ ਵੱਲੋਂ ਮੋਹਾਲੀ ਲੈ ਗਈ ਸੀ ਤੇ ਬਿਕਰਮ ਸਿੰਘ ਦੀ ਗ੍ਰਿਫਤਾਰੀ ਅਕਾਲੀ ਦਲ ਆਗੂ ਸੂਬੇ ਵਿੱਚ ਹੀ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਇਹ ਜੋ ਬਿਆਨ ਨਿਕਲ ਕੇ ਜੋ Bikram Singh Majithia ਦਾ ਸਾਹਮਣੇ ਆਇਆ ਹੈ। ਬਾਕੀ ਜੋ ਵੀ ਜਾਣਕਾਰੀ ਸਾਹਮਣੇ ਆਏਗੀ ਸਾਂਝੀ।